ਮਕਾਨ ਮਾਲਿਕ ਹੁੰਦਾ ਹੈ, ਉਹਦੀ ਇੱਕ ਲੀਗਲ ਰਿਸਪੌਂਸਿਬਿਲਿਟੀ ਹੁੰਦੀ ਹੈ ਤੇ ਪੁਲਿਸ ਅ, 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 ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ। ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ, ਕੋਈ ਵੀ ਟੈਨੈਂਟ ਹੋ ਗਿਆ, ਉਹਦੀ ਅ, ਜ਼ਰੂਰੀ ਹੈਗੀ, ਕੰਪਲਸਰੀ ਪਾਰਟ ਹੁੰਦਾ ਹੈ ਤੇ ਉਹਦੀ ਕੰਪ- ਅ, ਇੱਕ ਅ, ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਦੂਜੀ ਚੀਜ਼ ਹੈਗੀ ਜੋ ਅ, ਤੁਸੀਂ ਕਹਿ ਰਹੇ ਹੋ, ਅ, ਦੇਖੀਏ, ਅ, ਇੰਡੀਆ ਪੂਰਾ ਦਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ ਹੈ ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ ਉੱਨੀ ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਅ, ਖੰਨਾ ਦੇ ਵਿੱਚ ਨਹੀਂ ਹੈ, ਨਾ ਹੀ ਹੋਣਾ ਚਾਹੀਦਾ ਹੈਗਾ। ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਅ, ਆਪਣੇ ਰਿਸਪੌਂਸਿਬਿਲਿਟੀ ਬਾਰੇ ਮਤਲਬ ਅਵੇਅਰ ਵੀ ਕਰਨਾ ਚਾਹੁੰਦੀ ਹੂੰ ਕਿ ਉਹ ਸਾਨੂੰ ਦੱਸਣ, ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀਏ, ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ, ਕੁਝ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭੱਜੇ, ਤਾਂ ਉਹਦੇ ਉੱਪਰ ਫਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ। ਮਕਾਨ ਮਾਲਿਕ ਹੁੰਦਾ ਹੈ, ਉਹਦੀ ਇੱਕ ਲੀਗਲ ਰਿਸਪੌਂਸਿਬਿਲਿਟੀ ਹੁੰਦੀ ਹੈ ਤੇ ਪੁਲਿਸ ਅ, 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 ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ। ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ, ਕੋਈ ਵੀ ਟੈਨੈਂਟ ਹੋ ਗਿਆ, ਉਹਦੀ ਅ, ਜ਼ਰੂਰੀ ਹੈਗੀ, ਕੰਪਲਸਰੀ ਪਾਰਟ ਹੁੰਦਾ ਹੈ ਤੇ ਉਹਦੀ ਕੰਪ- ਅ, ਇੱਕ ਅ, ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਦੂਜੀ ਚੀਜ਼ ਹੈਗੀ ਜੋ ਅ, ਤੁਸੀਂ ਕਹਿ ਰਹੇ ਹੋ, ਅ, ਦੇਖੀਏ, ਅ, ਇੰਡੀਆ ਪੂਰਾ ਦਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ ਹੈ ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ ਉੱਨੀ ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਅ, ਖੰਨਾ ਦੇ ਵਿੱਚ ਨਹੀਂ ਹੈ, ਨਾ ਹੀ ਹੋਣਾ ਚਾਹੀਦਾ ਹੈਗਾ। ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਅ, ਆਪਣੇ ਰਿਸਪੌਂਸਿਬਿਲਿਟੀ ਬਾਰੇ ਮਤਲਬ ਅਵੇਅਰ ਵੀ ਕਰਨਾ ਚਾਹੁੰਦੀ ਹੂੰ ਕਿ ਉਹ ਸਾਨੂੰ ਦੱਸਣ, ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀਏ, ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ, ਕੁਝ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭੱਜੇ, ਤਾਂ ਉਹਦੇ ਉੱਪਰ ਫਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ। ਮਕਾਨ ਮਾਲਿਕ ਹੁੰਦਾ ਹੈ, ਉਹਦੀ ਇੱਕ ਲੀਗਲ ਰਿਸਪੌਂਸਿਬਿਲਿਟੀ ਹੁੰਦੀ ਹੈ ਤੇ ਪੁਲਿਸ ਅ, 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 ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ। ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ, ਕੋਈ ਵੀ ਟੈਨੈਂਟ ਹੋ ਗਿਆ, ਉਹਦੀ ਅ, ਜ਼ਰੂਰੀ ਹੈਗੀ, ਕੰਪਲਸਰੀ ਪਾਰਟ ਹੁੰਦਾ ਹੈ ਤੇ ਉਹਦੀ ਕੰਪ- ਅ, ਇੱਕ ਅ, ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਦੂਜੀ ਚੀਜ਼ ਹੈਗੀ ਜੋ ਅ, ਤੁਸੀਂ ਕਹਿ ਰਹੇ ਹੋ, ਅ, ਦੇਖੀਏ, ਅ, ਇੰਡੀਆ ਪੂਰਾ ਦਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ ਹੈ ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ ਉੱਨੀ ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਅ, ਖੰਨਾ ਦੇ ਵਿੱਚ ਨਹੀਂ ਹੈ, ਨਾ ਹੀ ਹੋਣਾ ਚਾਹੀਦਾ ਹੈਗਾ। ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਅ, ਆਪਣੇ ਰਿਸਪੌਂਸਿਬਿਲਿਟੀ ਬਾਰੇ ਮਤਲਬ ਅਵੇਅਰ ਵੀ ਕਰਨਾ ਚਾਹੁੰਦੀ ਹੂੰ ਕਿ ਉਹ ਸਾਨੂੰ ਦੱਸਣ, ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀਏ, ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ, ਕੁਝ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭੱਜੇ, ਤਾਂ ਉਹਦੇ ਉੱਪਰ ਫਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ। ਮਕਾਨ ਮਾਲਿਕ ਹੁੰਦਾ ਹੈ, ਉਹਦੀ ਇੱਕ ਲੀਗਲ ਰਿਸਪੌਂਸਿਬਿਲਿਟੀ ਹੁੰਦੀ ਹੈ ਤੇ ਪੁਲਿਸ ਅ, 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 ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ। ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ, ਕੋਈ ਵੀ ਟੈਨੈਂਟ ਹੋ ਗਿਆ, ਉਹਦੀ ਅ, ਜ਼ਰੂਰੀ ਹੈਗੀ, ਕੰਪਲਸਰੀ ਪਾਰਟ ਹੁੰਦਾ ਹੈ ਤੇ ਉਹਦੀ ਕੰਪ- ਅ, ਇੱਕ ਅ, ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਦੂਜੀ ਚੀਜ਼ ਹੈਗੀ ਜੋ ਅ, ਤੁਸੀਂ ਕਹਿ ਰਹੇ ਹੋ, ਅ, ਦੇਖੀਏ, ਅ, ਇੰਡੀਆ ਪੂਰਾ ਦਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ ਹੈ ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ ਉੱਨੀ ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਅ, ਖੰਨਾ ਦੇ ਵਿੱਚ ਨਹੀਂ ਹੈ, ਨਾ ਹੀ ਹੋਣਾ ਚਾਹੀਦਾ ਹੈਗਾ। ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਅ, ਆਪਣੇ ਰਿਸਪੌਂਸਿਬਿਲਿਟੀ ਬਾਰੇ ਮਤਲਬ ਅਵੇਅਰ ਵੀ ਕਰਨਾ ਚਾਹੁੰਦੀ ਹੂੰ ਕਿ ਉਹ ਸਾਨੂੰ ਦੱਸਣ, ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀਏ, ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ, ਕੁਝ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭੱਜੇ, ਤਾਂ ਉਹਦੇ ਉੱਪਰ ਫਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ। ਮਕਾਨ ਮਾਲਿਕ ਹੁੰਦਾ ਹੈ, ਉਹਦੀ ਇੱਕ ਅ, ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ, ਕੋਈ ਵੀ ਟੈਨੈਂਟ ਹੋ ਗਿਆ, ਉਹਦੀ ਅ, ਜ਼ਰੂਰੀ ਹੈਗੀ, ਕੰਪਲਸਰੀ ਪਾਰਟ ਹੁੰਦਾ ਹੈ ਤੇ ਉਹਦੀ ਕੰਪ- ਅ, ਇੱਕ ਅ, ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਦੂਜੀ ਚੀਜ਼ ਹੈਗੀ ਜੋ ਅ, ਤੁਸੀਂ ਕਹਿ ਰਹੇ ਹੋ, ਅ, ਦੇਖੀਏ, ਅ, ਇੰਡੀਆ ਪੂਰਾ ਦਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ ਹੈ, ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ ਉੱਨੀ ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ, ਅ, ਖੰਨਾ ਦੇ ਵਿੱਚ ਨਹੀਂ ਹੈ, ਨਾ ਹੀ ਹੋਣਾ ਚਾਹੀਦਾ। ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ। ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਅ, ਆਪਣੇ ਰਿਸਪੌਂਸਿਬਿਲਿਟੀ ਬਾਰੇ ਮਤਲਬ ਅਵੇਅਰ ਵੀ ਕਰਨਾ ਚਾਹੁੰਦੀ ਹੂੰ ਕਿ ਉਹ ਸਾਨੂੰ ਦੱਸਣ, ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀਏ, ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ, ਕੁਝ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭੱਜੇ, ਤਾਂ ਉਹਦੇ ਉੱਪਰ ਫਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ। ਮਕਾਨ ਮਾਲਿਕ ਹੁੰਦਾ, ਉਹਦੀ ਇੱਕ ਲੀਗਲ ਰਿਸਪੌਂਸਿਬਿਲਿਟੀ ਹੁੰਦੀ ਹੈ। ਤੇ ਪੁਲਿਸ ਅ, ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ। ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ, ਕੋਈ ਵੀ ਟੈਨੈਂਟ ਹੋ ਗਿਆ, ਉਹਦੀ ਅ, ਜ਼ਰੂਰੀ ਹੈਗੀ, ਕੰਪਲਸਰੀ ਪਾਰਟ ਹੁੰਦਾ ਹੈ। ਤੇ ਉਹਦੀ ਕੰਪ- ਅ, ਇੱਕ ਅ, ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਦੂਜੀ ਚੀਜ਼ ਹੈਗੀ ਜੋ ਅ, ਤੁਸੀਂ ਕਹਿ ਰਹੇ ਹੋ, ਅ, ਦੇਖੀਏ, ਅ, ਇੰਡੀਆ ਪੂਰਾ ਦਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ, ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ ਉੱਨੀ ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ, ਅ, ਖੰਨਾ ਦੇ ਵਿੱਚ ਨਹੀਂ ਹੈ, ਨਾ ਹੀ ਹੋਣਾ ਚਾਹੀਦਾ। ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ। ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਅ, ਆਪਣੇ ਰਿਸਪੌਂਸਿਬਿਲਿਟੀ ਬਾਰੇ ਮਤਲਬ ਅਵੇਅਰ ਵੀ ਕਰਨਾ ਚਾਹੁੰਦੀ ਹੂੰ ਕਿ ਉਹ ਸਾਨੂੰ ਦੱਸਣ, ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ, ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀਏ, ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ, ਕੁਝ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭੱਜੇ, ਤਾਂ ਉਹਦੇ ਉੱਪਰ ਫਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ। ਮਕਾਨ ਮਾਲਿਕ ਹੁੰਦਾ, ਉਹਦੀ ਇੱਕ ਲੀਗਲ ਰਿਸਪੌਂਸਿਬਿਲਿਟੀ ਹੁੰਦੀ ਹੈ। ਤੇ ਪੁਲਿਸ ਅ, ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ। ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ, ਕੋਈ ਵੀ ਟੈਨੈਂਟ ਹੋ ਗਿਆ, ਉਹਦੀ ਅ, ਜ਼ਰੂਰੀ ਹੈਗੀ, ਕੰਪਲਸਰੀ ਪਾਰਟ ਹੁੰਦਾ ਹੈ। ਤੇ ਉਹਦੀ ਕੰਪ- ਅ, ਇੱਕ, ਅ, ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਦੂਜੀ ਚੀਜ਼ ਹੈਗੀ ਜੋ ਅ, ਤੁਸੀਂ ਕਹਿ ਰਹੇ ਹੋ, ਅ, ਦੇਖੀਏ, ਅ, ਇੰਡੀਆ ਪੂਰਾ ਦਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ, ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ ਉੱਨੀ ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ, ਅ, ਖੰਨਾ ਦੇ ਵਿੱਚ ਨਹੀਂ, ਨਾ ਹੀ ਹੋਣਾ ਚਾਹੀਦਾ। ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ। ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਅ, ਆਪਣੇ ਰਿਸਪੌਂਸਿਬਿਲਿਟੀ ਬਾਰੇ ਮਤਲਬ ਅਵੇਅਰ ਵੀ ਕਰਨਾ ਚਾਹੁੰਦੀ ਹੂੰ ਕਿ ਉਹ ਸਾਨੂੰ ਦੱਸਣ, ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ, ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀਏ, ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ, ਕੁਝ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭੱਜੇ, ਤਾਂ ਉਹਦੇ ਉੱਪਰ ਫਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ। ਮਕਾਨ ਮਾਲਿਕ ਹੁੰਦਾ, ਉਹਦੀ ਇੱਕ ਲੀਗਲ ਰਿਸਪੌਂਸਿਬਿਲਿਟੀ ਹੁੰਦੀ ਹੈ। ਤੇ ਪੁਲਿਸ ਅ, ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ। ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ, ਕੋਈ ਵੀ ਟੈਨੈਂਟ ਹੋ ਗਿਆ, ਉਹਦੀ ਅ, ਜ਼ਰੂਰੀ ਹੈਗੀ, ਕੰਪਲਸਰੀ ਪਾਰਟ ਹੁੰਦਾ ਹੈ। ਤੇ ਉਹਦੀ ਕੰਪ- ਅ, ਇੱਕ, ਅ, ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਦੂਜੀ ਚੀਜ਼ ਹੈਗੀ ਜੋ ਅ, ਤੁਸੀਂ ਕਹਿ ਰਹੇ ਹੋ, ਅ, ਦੇਖੀਏ, ਅ, ਇੰਡੀਆ ਪੂਰਾ ਦਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ, ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ ਉੱਨੀ ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ, ਅ, ਖੰਨਾ ਦੇ ਵਿੱਚ ਨਹੀਂ, ਨਾ ਹੀ ਹੋਣਾ ਚਾਹੀਦਾ। ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ। ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ। ਤੇ ਉਹਨਾਂ ਨੂੰ ਅ, ਆਪਣੇ ਰਿਸਪੌਂਸਿਬਿਲਿਟੀ ਬਾਰੇ ਮਤਲਬ ਅਵੇਅਰ ਵੀ ਕਰਨਾ ਚਾਹੁੰਦੀ ਹੂੰ ਕਿ ਉਹ ਸਾਨੂੰ ਦੱਸਣ, ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ, ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀਏ, ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ, ਕੁਝ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭੱਜੇ, ਤਾਂ ਉਹਦੇ ਉੱਪਰ ਫਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ। ਮਕਾਨ ਮਾਲਿਕ ਹੁੰਦਾ, ਉਹਦੀ ਇੱਕ ਲੀਗਲ ਰਿਸਪੌਂਸਿਬਿਲਿਟੀ ਹੁੰਦੀ ਹੈ। ਤੇ ਪੁਲਿਸ ਅ, ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ। ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ, ਕੋਈ ਵੀ ਟੈਨੈਂਟ ਹੋ ਗਿਆ, ਉਹਦੀ ਅ, ਜ਼ਰੂਰੀ ਹੈਗੀ, ਕੰਪਲਸਰੀ ਪਾਰਟ ਹੁੰਦਾ ਹੈ। ਤੇ ਉਹਦੀ ਕੰਪ- ਅ, ਇੱਕ, ਅ, ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਦੂਜੀ ਚੀਜ਼ ਹੈਗੀ ਜੋ ਅ, ਤੁਸੀਂ ਕਹਿ ਰਹੇ ਹੋ, ਅ, ਦੇਖੀਏ, ਅ, ਇੰਡੀਆ ਪੂਰਾ ਦਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ, ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ ਉੱਨੀ ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ, ਅ, ਖੰਨਾ ਦੇ ਵਿੱਚ ਨਹੀਂ, ਨਾ ਹੀ ਹੋਣਾ ਚਾਹੀਦਾ। ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ। ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ। ਤੇ ਉਹਨਾਂ ਨੂੰ ਅ, ਆਪਣੇ ਰਿਸਪੌਂਸਿਬਿਲਿਟੀ ਬਾਰੇ ਮਤਲਬ ਅਵੇਅਰ ਵੀ ਕਰਨਾ ਚਾਹੁੰਦੀ ਹੂੰ ਕਿ ਉਹ ਸਾਨੂੰ ਦੱਸਣ, ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ, ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀਏ, ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ, ਕੁਝ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭੱਜੇ, ਤਾਂ ਉਹਦੇ ਉੱਪਰ ਫਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ। ਮਕਾਨ ਮਾਲਿਕ ਹੁੰਦਾ, ਉਹਦੀ ਇੱਕ ਲੀਗਲ ਰਿਸਪੌਂਸਿਬਿਲਿਟੀ ਹੁੰਦੀ ਹੈ। ਤੇ ਪੁਲਿਸ ਅ, ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ। ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ, ਕੋਈ ਵੀ ਟੈਨੈਂਟ ਹੋ ਗਿਆ, ਉਹਦੀ ਅ, ਜ਼ਰੂਰੀ ਹੈਗੀ, ਕੰਪਲਸਰੀ ਪਾਰਟ ਹੁੰਦਾ ਹੈ। ਤੇ ਉਹਦੀ ਕੰਪ- ਅ, ਇੱਕ, ਅ, ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਦੂਜੀ ਚੀਜ਼ ਹੈਗੀ ਜੋ ਅ, ਤੁਸੀਂ ਕਹਿ ਰਹੇ ਹੋ, ਅ, ਦੇਖੀਏ, ਅ, ਇੰਡੀਆ ਪੂਰਾ ਦਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ, ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ ਉੱਨੀ ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ, ਅ, ਖੰਨਾ ਦੇ ਵਿੱਚ ਨਹੀਂ, ਨਾ ਹੀ ਹੋਣਾ ਚਾਹੀਦਾ। ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ। ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ। ਤੇ ਉਹਨਾਂ ਨੂੰ ਅ, ਆਪਣੇ ਰਿਸਪੌਂਸਿਬਿਲਿਟੀ ਬਾਰੇ ਮਤਲਬ ਅਵੇਅਰ ਵੀ ਕਰਨਾ ਚਾਹੁੰਦੀ ਹੂੰ ਕਿ ਉਹ ਸਾਨੂੰ ਦੱਸਣ, ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ, ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀਏ, ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ, ਕੁਝ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭੱਜੇ, ਤਾਂ ਉਹਦੇ ਉੱਪਰ ਫਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ। ਮਕਾਨ ਮਾਲਿਕ ਹੁੰਦਾ, ਉਹਦੀ ਇੱਕ ਲੀਗਲ ਰਿਸਪੌਂਸਿਬਿਲਿਟੀ ਹੁੰਦੀ ਹੈ। ਤੇ ਪੁਲਿਸ ਅ, ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ। ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ, ਕੋਈ ਵੀ ਟੈਨੈਂਟ ਹੋ ਗਿਆ, ਉਹਦੀ ਅ, ਜ਼ਰੂਰੀ ਹੈਗੀ, ਕੰਪਲਸਰੀ ਪਾਰਟ ਹੁੰਦਾ ਹੈ। ਤੇ ਉਹਦੀ ਕੰਪ- ਅ, ਇੱਕ, ਅ, ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਦੂਜੀ ਚੀਜ਼ ਹੈਗੀ ਜੋ ਅ, ਤੁਸੀਂ ਕਹਿ ਰਹੇ ਹੋ, ਅ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਅ, ਆਪਣੇ ਰਿਸਪੌਂਸਿਬਿਲਿਟੀ ਬਾਰੇ ਮਤਲਬ ਅਵੇਅਰ ਵੀ ਕਰਨਾ ਚਾਹੁੰਦੀ ਹੂੰ ਕਿ ਉਹ ਸਾਨੂੰ ਦੱਸਣ, ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀਏ, ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ, ਕੁਝ ਕ੍ਰਿਮੀਨਲ ਰਿਕਾਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭੱਜੇ, ਤਾਂ ਉਹਦੇ ਉੱਪਰ ਫਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ।